ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰੂ ਨਾਨਕ ਤੇ ਆਦਿ ਲੈ ਦਸਵੇਂ ਗੁਰ ਪਰਯੰਤ, ਬਾਰੰਬਾਰ ਹੈ ਬੰਦਨਾ। ਆਦਿ ਸ੍ਰੀ ਗੁਰੂ ਗ੍ਰੰਥ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਤਿਕਾਰਯੋਗ ਸਾਧ ਸੰਗਤ ਜੀ, ਪ੍ਰੇਮ ਸਤਿਕਾਰ ਸਹਿਤ ਫਤਿਹ ਬੁਲਾਓ। ਦੋਵੇਂ ਹੱਥ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਨੂੰ ਆਪੋ ਆਪਣੇ ਸੀਸ ਨਿਵਾ ਕੇ ਫਤਿਹ ਦੀ ਸਾਂਝ ਪਾਓ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਪਾਵਨ ਪਵਿੱਤਰ ਇਤਿਹਾਸ, ਗੁਰੂ ਘਰ ਦੇ ਮਹਾਨ ਵਿਦਵਾਨ ਗੁਰਮੁਖ ਪਿਆਰੇ, ਨਾਮ ਭਜਨ ਸਿਮਰਨ ਦੇ ਰਸੀਏ ਡਾਕਟਰ ਭਾਈ ਵੀਰ ਸਿੰਘ ਸਾਹਿਬ ਜੀ, ਜਿਨ੍ਹਾਂ ਨੇ ਆਪਣੇ ਹਸਤ ਕਮਲਾਂ ਦੇ ਨਾਲ ਸ੍ਰੀ ਗੁਰੂ ਨਾਨਕ ਚਮਤਕਾਰ ਦੋ ਹਿੱਸਿਆਂ ਵਿੱਚ ਲਿਖਿਆ ਹੈ। ਪਹਿਲਾ ਹਿੱਸਾ ਪੂਰਵਾਰਧ, ਉਸ ਦੀ ਕਥਾ ਆਪ ਜੀ ਸਰਵਣ ਕਰ ਰਹੇ ਹੋ। ਇੱਥੋਂ ਤੱਕ ਕਥਾ ਆਪ ਜੀਆਂ ਨੇ ਸੁਣੀ ਹੈ ਕਿ ਸਭ ਤੋਂ ਪਹਿਲਾਂ ਪੰਡਤ ਹਰਦਿਆਲ ਜੀ ਜੋ ਪੁਰੋਹਿਤ ਸਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਪਰਿਵਾਰ ਦੇ, ਸਭ ਤੋਂ ਪਹਿਲਾਂ ਉਹਨਾਂ ਨੂੰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਵਿੱਚੋਂ ਅਕਾਲ ਪੁਰਖ ਵਾਹਿਗੁਰੂ ਦੇ ਦਰਸ਼ਨ ਹੋਏ। ਉਪਰੰਤ ਪਾਂਧਾ ਜੀ, ਜਿਸ ਦਾ ਨਾਮ ਗੋਪਾਲ ਜੀ ਲਿਖਿਆ ਹੈ, ਗੋਪਾਲ ਪਾਂਧੇ ਦੇ ਕੋਲ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਪੜ੍ਹਨੇ ਪਾਇਆ ਗਿਆ ਤੇ ਗੋਪਾਲ ਪਾਂਧੇ ਨੂੰ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀਆਂ ਨੇ ਉਪਦੇਸ਼ ਕੀਤਾ, ਉਸ ਦੀ ਕਲਿਆਣ ਕੀਤੀ। ਉਸ ਤੋਂ ਬਾਅਦ ਉਸ ਤੋਂ ਬਾਅਦ ਫਿਰ ਬੜੇ ਵਿਦਵਾਨ ਸਤਪੁਰਸ਼ ਪੰਡਤ ਜੀ ਬ੍ਰਿਜਨਾਥ, ਉਹਨਾਂ ਦੇ ਕੋਲ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਪੜ੍ਹਨੇ ਪਾਇਆ ਗਿਆ। ਤਾਂ ਉੱਥੇ ਵੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਆਪਣੀ ਨਿਆਰੀ ਲੀਲਾ ਖੇਡ ਵਰਤਾਈ ਔਰ ਪੰਡਤ ਬ੍ਰਿਜਨਾਥ ਜੀ ਨੇ ਸਤਿਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਚਰਨ ਕਮਲਾਂ ਪਰ ਨਮਸਕਾਰ ਕੀਤੀ, ਮੱਥਾ ਟੇਕਿਆ ਤੇ ਉਸ ਨੂੰ ਵੀ ਉਪਦੇਸ਼ ਕਰਕੇ ਪਰਮੇਸ਼ਰ ਦੇ ਭਜਨ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਲਗਾਇਆ। ਉਸ ਤੋਂ ਬਾਅਦ ਜੋ ਅੱਜ ਇਤਿਹਾਸ ਫਿਰ ਅੱਗੇ ਆਰੰਭ ਹੋ ਰਿਹਾ ਹੈ ਕਿ ਜਦੋਂ ਪੰਡਤ ਜੀ ਬ੍ਰਿਜਨਾਥ ਜੀ ਉਹਨਾਂ ਨੇ ਚਰਨ ਕਮਲਾਂ ਪਰ ਨਮਸਕਾਰ ਕੀਤੀ ਤੇ ਆਖਿਆ, ਕਿਰਪਾ ਕਰੋ ਮੈਨੂੰ ਵੀ ਤਾਰ ਦਿਓ। ਤਾਂ ਉਸ ਤੋਂ ਬਾਅਦ ਫਿਰ ਕੁਛ ਦਿਨ ਹੋਰ ਪੰਡਤ ਦੇ ਮੌਜ ਨਾਲ ਜਾਂਦੇ ਰਹੇ। ਉਹਨਾਂ ਦੇ ਕੌਤਕ ਵੇਖ ਵੇਖ ਤੇ ਵਚਨ ਸੁਣ ਸੁਣ ਅੰਤ ਪੰਡਤ ਨੂੰ ਸ਼ਰਧਾ ਹੋ ਆਈ ਤੇ ਉਸ ਦੇ ਅੰਦਰ ਉੱਚੇ ਆਤਮਿਕ ਜੀਵਨ ਦਾ ਰੁਮਕਾ ਫਿਰ ਗਿਆ, ਉਸ ਦਾ ਜੀਵਨ ਉੱਚਾ ਤੇ ਸੁੱਚਾ ਹੋ ਗਿਆ। ਤੋ ਨੰਬਰ ਚਾਰ ਹੈ ਮੁੱਲਾਂ। ਗੁਰ ਮਹਿ ਆਪ ਸਮੋਏ ਸ਼ਬਦ ਵਰਤਾਇਆ। ਮਾਤਾ ਪਿਤਾ ਮਾਤਾ ਪਿਤਾ ਦੈਵੀ ਬਾਲਕ ਉੱਤੇ ਦੋ ਰੰਗ ਲੰਘਦੇ ਦੇਖਦੇ ਪ੍ਰਸੰਨ ਤੇ ਉਦਾਸ ਹੁੰਦੇ ਸਨ। ਜਦ ਦੇਖਦੇ ਸਨ ਖੇਲਦੇ ਹੱਸਦੇ ਪੜ੍ਹਦੇ ਤਾਂ ਖੁਸ਼ ਹੁੰਦੇ ਸੀ ਮਾਤਾ ਪਿਤਾ, ਪਰ ਜਦ ਦੇਖਦੇ ਸਨ ਸਾਰਾ ਦਿਨ ਮੌਨ ਚੁੱਪ ਕਰਕੇ ਬਣਾ ਹੇਠ ਸਾਰਾ ਸਾਰਾ ਦਿਨ ਬੈਠੇ ਰਹਿਣਾ, ਸਾਧਾਂ ਫਕੀਰਾਂ ਦੇ ਬਚਨ ਸੁਣਨੇ ਜਾਂ ਘਰ ਲੰਮੇ ਹੀ ਪਏ ਰਹਿਣਾ, ਤਾਂ ਮਾਤਾ ਪਿਤਾ ਡਾਢੇ ਦਿਲਗੀਰ ਹੋ ਜਾਂਦੇ ਸਨ। ਤਦੋਂ ਨੂੰ ਹਰਦਿਆਲ ਦੇ ਕਹੇ ਹੋਏ ਵਾਕ, ਜੋ ਪੰਡਤ ਹਰਦਿਆਲ ਪ੍ਰੋਹਤ ਨੇ ਪੱਤਰੀ ਬਣਾਈ ਸੀ, ਉਸਨੇ ਬਚਨ ਕਿਹਾ ਸੀ ਕਿ ਤੁਹਾਡਾ ਇਹ ਪੁੱਤਰ ਜੋ ਹੈ ਇਹ ਆਮ ਨਹੀਂ। ਤਦੋਂ ਹਰਦਿਆਲ ਦੇ ਕਹੇ ਹੋਏ ਵਾਕ ਤੇ ਆਪਣੇ ਅੱਖੀਂ ਡਿੱਠੇ ਕੌਤਕ ਜੋ ਬਾਲਕ ਨੂੰ ਅਲੌਕਿਕ ਤੇ ਅਚਰਜ ਵਾਲਾ ਦੱਸਦੇ ਸਨ, ਸਭ ਭੁਲੇਵਾ ਜਾਪਦੇ। ਉਹਨਾਂ ਨੂੰ ਐਂ ਲੱਗਦਾ ਸੀ ਵੀ ਪੰਡਤ ਨੇ ਜੋ ਕੁਝ ਲਿਖਿਆ ਜਾਂ ਜੋ ਕੁਝ ਕਿਹਾ ਵੀ ਉਹ ਤਾਂ ਐਵੇਂ ਹੀ ਹੈ। ਭੁਲੇਵਾ ਜਾਪਦੇ ਤੇ ਚਿੰਤਾ ਪੈ ਜਾਂਦੀ ਕਿ ਇੱਕੋ ਇੱਕ ਪੁੱਤਰ ਹੈ, ਹੇ ਭਗਵਾਨ ਕੀ ਬਣੇਗਾ। ਹੁਣ ਦੈਵੀ ਬਾਲਕ ਬਣਾ ਵਿੱਚ ਬਹੁਤਾ ਰਹਿੰਦਾ ਸੀ ਔਰ ਆਏ ਗਏ ਤਿਆਗੀ ਬਿਰਕਤਾਂ ਦੇ ਦਰਸ਼ਨ ਮੇਲੇ ਹੁੰਦੇ ਰਹਿੰਦੇ ਸਨ। ਉਹਨਾਂ ਦੇ ਸੰਗ ਵਿੱਦਿਆ ਵਿਗਿਆਨ ਦੇ ਮਸਲੇ ਸੁਣਦੇ, ਸ਼ਾਸਤਰਾਂ ਦੇ ਹਾਲਾਤ ਸਰਵਣ ਕਰਦੇ, ਉਹਨਾਂ ਨੂੰ ਆਪਣੇ ਅਨੁਭਵ ਗਿਆਨ ਦੀਆਂ ਮੱਤਾਂ ਦਿੰਦੇ। ਪਰੰਤੂ ਇਕਾਂਤ ਬੈਠਣਾ, ਨੈਣ ਮੁੰਦੇ ਬਨ ਦੀ ਚੁੱਪ ਆਵਾਜ਼ ਵਿੱਚ ਕਾਦਰ ਦੇ ਰੰਗ ਵਿੱਚ ਮਗਨ ਹੋਣਾ, ਨੈਣ ਖੋਲ੍ਹ ਕੇ ਕਾਦਰ ਦੇ ਕੁਦਰਤ ਵਿੱਚ ਦਰਸ਼ਨ ਕਰਨੇ, ਜਿਸ ਨੂੰ ਆਪ ਬਲਿਹਾਰੀ ਕੁਦਰਤ ਵਸਿਆ ਕਹਿ ਉੱਠਦੇ ਸਨ, ਉਹਨਾਂ ਨੂੰ ਅਜਲ ਤੋਂ ਪ੍ਰਾਪਤ ਸੀ। ਇਸ ਪ੍ਰਾਪਤੀ ਵਿੱਚ ਇੱਕ ਸਵਰ ਰਹਿਣਾ, ਇਸ ਵਿੱਚ ਗੋਤੇ ਲੱਗਣੇ, ਇਸ ਵਿੱਚ ਸਰਸ਼ਾਰ ਹੋ ਹੋ ਉੱਠਣਾ, ਇਹ ਬ੍ਰਹਮ ਵਿਦਿਆ ਸੀ ਜੋ ਅਗੰਮੀ ਸੋਮਿਆਂ ਤੋਂ ਆਪ ਵਿੱਚ ਸਦਾ ਰੌਂ ਰੱਖਦੀ ਸੀ। ਮੈਕਾਲਫ ਵਰਗੇ ਜਿਹੜੇ ਪੱਛਮੀ ਖਿਆਲ ਦੇ ਆਦਮੀ ਨੇ, ਇੱਥੋਂ ਬੇਵਸੇ ਇਉਂ ਲਿਖਦੇ ਨੇ ਕਿ ਉਹ ਆਵਾਜ਼ ਧੁਰ ਦੀ ਸੱਦ ਜੋ ਅੱਗੇ ਕਈ ਪ੍ਰਕਾਸ਼ ਚਿੱਤਾਂ ਨਾਲ ਬੋਲ ਚੁੱਕੀ ਹੈ, ਉਹਨਾਂ ਬਨਾਂ ਵਿੱਚ ਫੇਰ ਬੋਲ ਉੱਠੀ, ਜੋ ਗੁਰੂ ਨਾਨਕ ਦੇ ਖਿਆਲ ਮੰਡਲ ਨੂੰ ਆਤਮ ਅਰੂੜਤਾ ਦੀ ਚੋਟੀ ਤੇ ਲੈ ਗਈ। ਉਨਾਲੇ ਦੀ ਗਰਮੀ ਤੇ ਸਿਆਲੇ ਦੇ ਕੱਕਰਾਂ ਵਿੱਚ, ਅਸਮਾਨ ਦੀ ਜਲਾਲ ਤੇ ਕੁਦਰਤ ਦੇ ਸਦਾ ਬਦਲ ਰਹੇ ਰੰਗਾਂ ਵਿੱਚ, ਉਸ ਦੇ ਗਿਰਾਂ ਵਿੱਚ ਵਸ ਰਹੇ ਵਸਨੀਕਾਂ ਦੇ ਚਾਉ ਮਲਾਰ ਤੇ ਉਦਾਸੀਆਂ ਗਮਾਂ ਵਿੱਚ, ਉਹ ਗੁਰੂ ਨਾਨਕ ਚਮਕਦੇ ਅੱਖਰਾਂ ਵਿੱਚ ਨਿਰੰਕਾਰ ਦਾ ਨਾਮ ਵੇਖਦਾ ਤੇ ਵਾਚਦਾ ਸੀ। ਤੇ ਚਾਉ ਵਿੱਚ ਭਰ ਕੇ ਉਸ ਨਾਮ ਦੀ ਸੱਦ ਦੇ ਉੱਠਦਾ ਸੀ। ਸੋ ਵੱਡੇ ਵੱਡੇ ਵਿਦਵਾਨਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਬਾਰੇ ਬੇਅੰਤ ਹੀ ਅਲੰਕਾਰ ਬੰਨ੍ਹ ਕੇ ਸੋਹਣੇ ਬਚਨ ਲਿਖੇ ਆ। ਉਸ ਮਹਾਨ ਆਤਮਾ ਨੂੰ ਜੋ ਕੁਦਰਤ ਨਾਲ ਇੱਕ ਸੁਰ ਸੀ, ਜੋ ਕੁਦਰਤ ਵਿੱਚ ਰਚਨਾ ਦਾ ਉਮਾਹ ਤੱਕਦਾ ਸੀ, ਹਾਂ ਉਸ ਨੂੰ ਬਨ ਦੀ ਇਕਾਂਤ ਵਿੱਚ, ਚਿੜੀਆਂ ਦੇ ਚਹਿਚਹੇ ਵਿੱਚ, ਹਰਟਾਂ ਦੀ ਗੂੰਜ ਵਿੱਚ, ਆਕਾਸ਼ ਦੇ ਨੀਲ ਵਿੱਚ, ਸੂਰਜ ਦੀ ਟਿੱਕੀ ਤੇ ਧਰਤੀ ਵਿੱਚੋਂ ਮਿੱਠੇ ਮਿੱਠੇ ਜਲਾਲ ਵਾਲੇ ਚੜ੍ਹਾਓ ਵਿੱਚ, ਰਾਤ ਦੀ ਭਿੰਨੀ ਭਿੰਨੀ ਸੁੰਦਰਤਾ ਵਿੱਚ, ਤਾਰਾ ਮੰਡਲ ਤੋਂ ਵਸ ਰਹੇ ਸੁਹਾਓ ਵਿੱਚ, ਚੰਦ ਤੋਂ ਧਰਤੀਆਂ ਦੇ ਫਰਸ਼ ਤੇ ਆ ਕੇ ਵਿਛ ਰਹੀ ਚਾਂਦਨੀ ਦੇ ਲਹਿਰਾਓ ਵਿੱਚ, ਆਪਣੇ ਸੂਖਮ ਤੇ ਤਰਲ ਸੁੰਦਰਤਾ ਦੇ ਤਰੰਗਾਂ ਵਿੱਚ ਲੀਨ ਕਰਦੇ ਤੇ ਚਾਓ ਵਿੱਚ ਚਾਓ ਵਾਲਾ ਕਰਕੇ ਸਰੂਰਾਂ ਵਿੱਚ ਲੈ ਜਾਂਦੇ ਸਨ। ਪਰ ਉਹ ਲੁਭਾਏਮਾਨ ਕਰਨ ਵਾਲੀ ਤੇ ਜਗਤ ਤੋਂ ਉੱਚੀ ਲੈ ਜਾਣ ਵਾਲੀ ਕੁਦਰਤ ਉਹਨਾਂ ਨੂੰ ਆਪਣੇ ਵਿੱਚ ਹੀ ਨਹੀਂ ਸੀ ਰੱਖ ਲੈਂਦੀ। ਉਹਨਾਂ ਨੂੰ ਉਸ ਟਿਕਾਣੇ ਇਹ ਕੁਦਰਤ ਕਿਸੇ ਸੁੰਦਰਤਾ ਦੇ ਅਸਲੇ ਅੱਗੇ ਉਸੇ ਸੁੰਦਰਤਾ ਦੇ ਕਿਸੇ ਅਭਿਆਸ ਤੋਂ ਬਣਿਆ ਪਰਦਾ ਦੀਂਹਦੀ ਸੀ ਤੇ ਪਰਦੇ ਤੋਂ ਪਾਰ ਅਸਲੇ ਵਿੱਚ ਲੀਨ ਹੋਣ ਦਾ ਰਾਹ ਦਿੰਦੀ ਸੀ। ਕਦੇ ਰੰਗ ਚੜ੍ਹਦਾ ਸੀ ਕੁਦਰਤ ਦੇ ਉਮਾਹ ਦਾ, ਰਚਨਾ ਦੇ ਹੁਲਾਰੇ ਤੇ ਖੁਸ਼ੀਆਂ ਦਾ, ਕੁਦਰਤ ਵਿੱਚ ਵਸ ਰਹੇ ਸੁਖ ਚਾਓ ਤੇ ਸੁੰਦਰਤਾ ਦੀ ਪਿਆਰੀ ਪਿਆਰੀ ਵੱਜ ਰਹੀ ਸੁਰ ਦਾ। ਹਾਂ, ਉਸ ਕੁਦਰਤ ਵਿੱਚ ਵਸ ਰਹੀ ਦਿਸਦੀ ਸੀ। ਉਸ ਕੁਦਰਤ ਦੀ ਅਸਲੀਅਤ ਜਿਸ ਦੇ ਉਹ ਆਸਰੇ ਸੀ ਤੇ ਜਿਸ ਦਾ ਉਹ ਵਿਕਾਸ ਸੀ। ਕਦੇ ਸੁਰਤ ਗੁੰਮ ਹੁੰਦੀ ਸੀ ਤੇ ਉਸ ਅਸਲੇ ਵਿੱਚ ਜੋ ਕੁਦਰਤ ਵਿੱਚ ਵਸਦਾ, ਕੁਦਰਤ ਦੇ ਪਿੱਛੇ ਵੱਖ ਅਕੇਲਾ, ਤਾਕੋ ਤਾਕ ਸਭ ਤੋਂ ਉੱਚਾ ਸੁੱਚਾ ਤੇ ਪਾਕ ਅਡੋਲ ਆਪਣੀ ਅਡੋਲਤਾ ਵਿੱਚ ਸਥਿਤ ਹੈ। ਹਾਂ, ਇਸ ਅਸਲੇ ਵਿੱਚ ਜੋ ਕਾਰਨ ਹੈ ਕੁਦਰਤ ਦਾ, ਜੋ ਕਾਦਰ ਹੈ ਸਾਰੀ ਕੁਦਰਤ ਉੱਤੇ, ਅਲੱਖ ਅਗੰਮ ਅਰੂਪ ਰੂਪ ਵਿੱਚ ਨੌਜਵਾਨ ਰੱਬੀ ਬਾਲਕ ਸਦਾ ਵਸਦਾ ਸੀ, ਤਾਰੀਆਂ ਲਾਉਂਦਾ ਤੇ ਗੋਤੇ ਮਾਰਦਾ ਸੀ। ਇਹ ਸਦਾ ਸਾਖੀ ਦੀ ਵਿੱਦਿਆ, ਫੈਲੀ ਵਿੱਦਿਆ ਧੁਰਦੀ ਸੀ। ਕੌਣ ਮੁੱਲਾਂ ਪੰਡਤ ਭੁੱਲ ਦੇ ਮੰਡਲ ਵਾਲਾ, ਕੌਣ ਸਾਧ ਤਪੀ ਤਪਾਂ ਵਿੱਚ ਫਸਿਆ ਇਹ ਵਿੱਦਿਆ ਦੇ ਸਕਦਾ ਸੀ ਉਸ ਅਨੁਭਵੀ ਦਾਤੇ ਨੂੰ? ਪੰਡਤ, ਪਾਂਧਾ, ਪ੍ਰੋਹਤ ਕੀ ਜਾਣਦੇ ਸਨ ਕਿ ਨਾਨਕ ਦਾ ਦਿਲ ਕਿੱਥੇ ਜਾ ਟਕਰਾਉਂਦਾ ਹੈ, ਕਿਸ ਛੂਹ ਨਾਲ ਛੂਹ ਕੇ ਉਹ ਸਭ ਤੋਂ ਅਛੋਹ ਸਾਈਂ ਦੀ ਨਿਰੰਤਰ ਛੂਹ ਨਾਲ ਛੂਹਿਆ ਕਦੇ-ਕਦੇ ਉਸ ਛੂਹ ਵਿੱਚੋਂ ਸਰੀਰ ਤੇ ਮਨ ਨੂੰ ਵੀ ਨਹੀਂ ਉੱਠਣ ਦਿੰਦਾ। ਇਹੋ ਛੋਹ ਉਸਨੇ ਜਗਤ ਨੂੰ ਲਾਉਣੀ ਹੈ। ਇਸੇ ਛੋਹ ਦੇ ਦੇਣ ਲਈ ਉਹ ਆਇਆ ਸੀ। ਉਹ ਤ੍ਰੈ ਕੌਤਕ ਵੇਖ ਕੇ, ਉਹ ਤ੍ਰੈ, ਤ੍ਰੈ ਦਾ ਮਤਲਬ ਤਿੰਨੇ ਜਾਣੇ, ਪੰਡਤ, ਪਾਂਧਾ ਤੇ ਪ੍ਰੋਹਤ, ਕੌਤਕ ਵੇਖ ਵੇਖ ਕੇ ਮੰਨ ਗਏ ਸਨ ਕਿ ਪੂਰਨ ਪੁਰਖ ਹੈ, ਪਰ ਅੰਤਰਗਤੀਆਂ ਨੂੰ ਕੌਣ ਜਾਣਦਾ ਸੀ? ਮਾਤਾ ਪਿਤਾ ਵੀ ਵੇਖਦੇ ਸਨ ਕਿ ਉਸ ਦਾ ਸੁਭਾਵ, ਰੂਪ, ਰੰਗ, ਕੰਮ ਕਰਨੀਆਂ ਅਨੋਖੇ ਨੇ, ਪਰ ਅੰਤਰਗਤੀ ਨਾ ਸਮਝਣ ਕਰਕੇ ਉਹ ਭੁੱਲ ਵਿੱਚ ਪੈਂਦੇ ਸਨ ਕਿ ਖਬਰੇ ਕੀ ਹੈ। ਜੇ ਸੱਚਮੁੱਚ ਚੰਗਾ ਹੈ ਜੇ ਸੱਚਮੁੱਚ ਚੰਗਾ ਹੈ ਤਾਂ ਘਰ ਲੁਟਾਉਣਾ, ਆਲਸ ਵਿੱਚ ਸੋਏ ਰਹਿਣਾ, ਬਨਾਂ ਵਿੱਚ ਦਲਿੱਦਰ ਪਾ ਬੈਠੇ ਰਹਿਣਾ, ਖੇਲਣ ਲੱਗਣਾ ਤਾਂ ਖੇਲਦੇ ਹੀ ਜਾਣਾ, ਇਹ ਲੱਛਣ ਕੀ ਨੇ? ਸ਼ੁਦਾ ਦੇ ਹਨ ਕਿ ਵਡਿਆਈ ਦੇ ਹਨ? ਇਸੇ ਨੂੰ ਸਿਆਣੇ ਮਾਇਆ ਕਹਿੰਦੇ ਆ। ਮਤਲਬ ਭਾਈ ਵੀਰ ਸਿੰਘ ਸਾਹਿਬ ਜੀ ਇਹ ਬਚਨ ਲਿਖ ਰਹੇ ਹੈ ਵੀ ਜੋ ਉਹਨਾਂ ਦੇ ਮਾਤਾ ਪਿਤਾ ਦੇ ਉੱਤੇ ਵਰਤ ਰਹੀ ਸੀ, ਇਹੀ ਮਾਇਆ ਸੀ ਵੀ ਉਹਨਾਂ ਨੂੰ ਕੋਈ ਸਹੀ ਗਿਆਨ ਨਹੀਂ ਸੀ ਹੋ ਰਿਹਾ, ਉਹ ਭੁਲੇਖਿਆਂ ਦੇ ਵਿੱਚ ਹੀ ਫਸੇ ਰਹਿੰਦੇ ਸੀ। ਕਦੇ-ਕਦੇ ਵੇਖਦੇ ਸੀ ਵੀ ਬਾਲਕ ਬਹੁਤ ਸਿਆਣਾ ਲੱਗਦਾ ਵੀ ਪੰਡਤ ਹਰਦਿਆਲ ਨੇ ਜੋ ਕਿਹਾ ਉਹ ਬਚਨ ਸਹੀ ਹੋਣਗੇ, ਤੇ ਜਦੋਂ ਉਹ ਵੇਖਦੇ ਵੀ ਕਦੇ ਘਰਾਂ ਦੇ ਵਿੱਚ ਘਰ ਦੇ ਅੰਦਰ ਹੀ ਪਿਆ ਰਹਿਣਾ, ਕਦੇ ਬਨਾਂ ਵਿੱਚ ਫਿਰਦੇ ਰਹਿਣਾ, ਉੱਥੇ ਬੈਠੇ ਰਹਿਣਾ ਦਲਿੱਦਰ ਧਾਰ ਕੇ, ਤੇ ਕਦੇ ਫਿਰ ਸਾਧੂਆਂ ਸੰਤਾਂ ਦੇ ਨਾਲ ਹੀ ਬਚਨ ਕਰੀ ਜਾਣੇ।
ਇਹ ਗੱਲਾਂ ਨੂੰ ਵੇਖ ਕੇ ਜਿਹੜੇ ਮਾਪੇ ਸੀ ਉਹ ਸੋਚਦੇ ਸੀ ਵੀ ਇਹ ਤਾਂ ਘਰ ਲੁਟਾਈ ਜਾਂਦਾ ਬੱਚਾ ਸਾਡਾ, ਪੰਡਤ ਹਰਦਿਆਲ ਦੇ ਕਹੇ ਹੋਏ ਵਾਕ ਵੀ ਗਲਤ ਸਾਬਤ ਹੋਣਗੇ। ਤਾਂ ਡਾਕਟਰ ਭਾਈ ਵੀਰ ਸਿੰਘ ਸਾਹਿਬ ਜੀ ਲਿਖਦੇ ਆ ਵੀ ਇਸੇ ਨੂੰ ਮਾਇਆ ਕਹਿੰਦੇ ਆ, ਜਿਹੜੀ ਮਾਇਆ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਮਾਤਾ ਪਿਤਾ ਦੇ ਅੱਖਾਂ ਅੱਗੇ ਛਾਈ ਹੋਈ ਸੀ। ਮਹਿਤਾ ਜੀ ਹੁਣ ਵੇਖ ਰਹੇ ਸਨ ਕਿ ਪੁੱਤਰ ਬਨ ਵਿੱਚ ਤੇ ਬਨਵਾਸੀਆਂ ਨਾਲ ਬਹੁਤ ਪਿਆਰ ਵਿੱਚ ਰਹਿੰਦਾ ਹੈ, ਪਰ ਨਹੀਂ ਸਨ ਜਾਣਦੇ ਕਿ ਉਹ ਉਹਨਾਂ ਬਨਵਾਸੀਆਂ ਨਾਲ ਬੈਠਦੇ ਸਨ ਜੋ ਉਸ ਧੁਨ ਵਿੱਚ ਜੋ ਬਾਲਕ ਜੀ ਧੰਨ ਨਿਰੰਕਾਰ ਦੀ ਆਪ ਲਾਉਂਦੇ ਸਨ, ਉਹਨਾਂ ਨਾਲ ਸ਼ਾਮਲ ਹੋ ਜਾਂਦੇ ਸਨ। ਜਾਂ ਗੁਰੂ ਨਾਨਕ ਜੀ ਬਹਿ ਜਾਣ ਤਾਂ ਉਹ ਧੰਨ ਨਿਰੰਕਾਰ ਦਾ ਕੀਰਤਨ ਸੁਣਾ ਸਕਣ। ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਦੇ ਨਾਲ ਜ਼ਿਆਦੇ ਪਰਚੇ ਰਹਿੰਦੇ ਸੀ ਜਿਹੜੇ ਗੁਰੂ ਮਹਾਰਾਜ ਜੀਆਂ ਦੇ ਮਗਰ ਮਗਰ ਧੰਨ ਨਿਰੰਕਾਰ ਦੀ ਧੁਨ ਲਾਉਂਦੇ ਸੀ, ਜਪਦੇ ਸੀ, ਤੇ ਜਾਂ ਫਿਰ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਤੋਂ ਕੀਰਤਨ ਸੁਣਿਆ ਕਰਦੇ ਸੀ। ਪਰ ਪਰ ਇਹਨਾਂ ਗੱਲਾਂ ਤੋਂ ਮਹਿਤੇ ਦਾ ਦਿਲ ਉਦਾਸ ਰਹਿੰਦਾ ਸੀ ਤੇ ਉਸ ਦੇ ਆਪਣੇ ਕੰਮਾਂ ਕਾਜਾਂ ਵਿੱਚ ਉਹਦੇ ਵਿੱਚ ਵੀ ਹਰਜ ਹੁੰਦਾ ਸੀ, ਕਿਉਂਕਿ ਚਿੰਤਾ ਰਹਿੰਦੀ ਸੀ ਮਨ ਵਿੱਚ ਵੀ ਇੱਕੋ ਹੀ ਪੁੱਤ ਹੈ, ਉਹ ਸਹੀ ਲੀਹ ਤੇ ਨਹੀਂ ਲੱਗ ਰਿਹਾ। ਮਹਿਤੇ ਸ਼ਬਦ ਦਾ ਅਰਥ ਹੁੰਦਾ ਪਟਵਾਰੀ। ਇੱਥੇ ਜੋ ਜਦੋਂ ਮਹਿਤਾ ਸ਼ਬਦ ਆਉਂਦਾ ਹੈ ਤਾਂ ਇਹਦਾ ਅਰਥ ਹੈ ਪਟਵਾਰੀ। ਜਾਂ ਉਹਨਾਂ ਦੇ ਮਾਲਕ ਰਾਏ ਬੁਲਾਰ ਨੂੰ ਸੂਹ ਲੱਗੀ, ਸੂਹ ਲੱਗੀ ਮਤਲਬ ਖਬਰ ਮਿਲੀ। ਉਸਨੇ ਮਹਿਤੇ ਨਾਲ ਹਮਦਰਦੀ ਕੀਤੀ। ਆਖਣ ਲੱਗਾ, ਮਹਿਤਾ ਤੂੰ ਪੁੱਤ ਨੂੰ ਫਾਰਸੀ ਪੜ੍ਹਾ, ਜੇ ਤੇਰਾ ਪੁੱਤ ਪੜ੍ਹ ਗਿਆ ਫਾਰਸੀ ਤਾਂ ਤੂੰ ਆਪਣਾ ਕੰਮਕਾਜ ਵੀ ਸਿਖਾ ਦੇਵੀਂ, ਫਿਰ ਦਫ਼ਤਰ ਦਾ ਕੰਮ ਉਸ ਦੇ ਸਪੁਰਦ ਕਰ ਦੇਵਾਂਗੇ। ਪੁੱਤ ਤੇਰਾ ਭਲਾ ਹੈ। ਦੇਖੋ, ਜੇ ਲੇਖਾ ਪੱਤਾ ਸੰਸਕ੍ਰਿਤ ਨਹੀਂ ਸੂ ਚੰਗਾ ਲੱਗਾ ਤਾਂ ਕੀ ਜਾਣੀਏ ਫਾਰਸੀ ਵਿੱਚ ਦਿਲ ਲੱਗ ਜੇ। ਇਹ ਸੁਣ ਕੇ ਮਹਿਤੇ ਜੀ ਦਾ ਜਿਹੜਾ ਮਨ ਸੀ ਉਹ ਹੁਣ ਫਾਰਸੀ ਪੜ੍ਹਾਉਣ ਤੇ ਕਰ ਆਇਆ। ਕੀ ਦੈਵੀ ਜੋਤ ਦਾ ਜੀ ਨਹੀਂ ਸੀ ਕਰਦਾ ਕਿ ਉਹ ਮਾਤਾ ਪਿਤਾ ਜੋ ਕਹਿਣ ਸੋ ਕਰੇ? ਨਹੀਂ, ਜੋ ਉਹ ਕਹਿੰਦੇ ਉਹ ਸਾਵਧਾਨ ਹੋ ਕੇ ਲੱਗ ਪੈਂਦੇ, ਪਰ ਉਹ ਕੁਦਰਤ ਦੇ ਕਾਦਰ ਨਾਲ ਸੁਤੇ ਹੀ ਇੱਕ ਸਵਰ ਰਹਿੰਦੇ ਸੀ। ਕੁਦਰਤ ਦੀ ਸੁੰਦਰਤਾ ਤੇ ਰਚਨਾ ਦੇ ਉਮਾਹ ਦੀ ਸੱਦ ਨਾਲ ਬੇਵਸੀ ਖਿੱਚ ਪੈਂਦੀ ਸੀ। ਜੋ ਇੱਥੇ ਹੀ ਵਸ ਹੁੰਦੀ ਤਾਂ ਹੋਰ ਗੱਲ ਸੀ, ਉਹ ਤਾਂ ਕੁਦਰਤ ਵਸਿਆ ਵਾਲੇ ਸੁੰਦਰ ਦੀ ਅਰੂਪ ਸੁੰਦਰਤਾ ਵਿੱਚ ਮਗਨ ਹੋ ਜਾਂਦੇ, ਬੇਵਸੇ ਮਗਨ ਹੋ ਜਾਂਦੇ, ਬੇਵਸੇ। ਹਾਂ, ਜੇ ਵਸ ਵਿੱਚ ਹੁੰਦਾ ਕਿ ਮਗਨ ਨਾ ਹੋਣ ਤਾਂ ਨਾਨਕ ਅਰਸ਼ੀ ਸੁਲਤਾਨ ਜੀ ਇੱਕ ਵਿਦਵਾਨ ਜਾਂ ਇੱਕ ਗੁਣੀ ਹੁੰਦੇ, ਪਰ ਉਹ ਰੱਬੀ ਛੂਹ ਵਿੱਚ ਨਿਰੰਤਰ ਰਹਿਣ ਵਾਲੇ, ਰੱਬੀ ਰੌ ਨਾਲ ਸਦਾ ਸਰਸ਼ਾਹ ਚਸ਼ਮੇ, ਆਪਣੀ ਉਸ ਰੱਬੀ ਛੋਹ ਨਾਲ ਜਗਤ ਨੂੰ ਜਿਉਂਦਾ ਕਰਨ ਵਾਲੇ ਅਗੰਮ ਨਾਲ ਇੱਕ ਸਵਰ ਸਨ। ਉਹ ਕਿਵੇਂ ਹੋ ਸਕਦਾ ਸੀ ਕਿ ਇਲਾਹੀ ਜਲਵੇ ਕੁਦਰਤ ਦੇ ਜਦੋਂ ਕਾਦਰ ਦਾ ਪ੍ਰਤੱਖ ਚਮਤਕਾਰ ਮਾਰਦੇ ਤਾਂ ਉਹ ਉਸ ਵਿੱਚ ਮਗਨ ਨਾ ਹੋ ਜਾਂਦੇ।
ਅਗਰ ਸਦਾ ਉਸ ਘਰ ਵਿੱਚ ਨਾ ਨਿਵਾਸ ਰੱਖਦੇ, ਜੋ ਕਿ ਘਰ ਅਜਿਹਾ ਹੈ ਜਿਸ ਵਿੱਚ ਜਿਸ ਬਾਰੇ ਦੱਸਿਆ ਹੈ, ਸੋ ਦਰ ਕੇਹਾ ਸੋ ਘਰ ਕੇਹਾ ਜਿਤ ਵਹਿ ਸਰਬ ਸਮਾਲੇ, ਦੱਸਿਆ ਹੈ ਨੇ। ਕੁਛ ਦਿਨ ਉਹਨਾਂ ਨੂੰ ਫੇਰ ਚਹਿਕੇ ਵੇਖ ਕੇ ਇੱਕ ਦਿਨ ਪਿਤਾ ਜੀ ਉਹਨਾਂ ਨੂੰ ਫਾਰਸੀ ਦੇ ਉਸਤਾਦ ਪਾਸ ਲੈ ਗਏ। ਫਾਰਸੀ ਦੇ ਉਸਤਾਦ ਪਾਸ ਕੋਈ ਮੁੱਲਾ ਸੀ, ਕਈਆਂ ਵਿਦਵਾਨਾਂ ਨੇ ਉਹਦਾ ਨਾਮ ਰੁਕਨਦੀਨ ਵੀ ਲਿਖਿਆ ਹੈ। ਤੋ ਉਹਦੇ ਕੋਲ ਲੈ ਗਏ। ਅੱਗੇ ਵਾਂਗ ਉਹ ਮਕਤਬ ਵਿੱਚ ਵੀ ਪੜ੍ਹਨ ਲੱਗ ਲੱਗ ਪਏ। ਮਕਤਬ ਦਾ ਮਤਲਬ ਹੈ ਵੀ ਉਹਨਾਂ ਦੀ ਮੁਸਲਮਾਨਾਂ ਦੀ ਜਿਹੜੀ ਮਸੀਤ ਆਦਿਕ ਉਹਦੇ ਵਿੱਚ। ਮੁੱਲਾ ਅਚਰਜ ਹੋ ਗਿਆ ਕਿ ਕਿਤਨੀ ਛੇਤੀ ਪੜ੍ਹ ਗਏ। ਸਿਫਤ ਪ੍ਰਕਾਸ਼ ਭਈ ਕਾਲੂ ਸੁਤ ਬੁੱਧਰਾਸ, ਪਾਰਸੀ ਇਲਮ ਜੋ ਕਠਨ ਸੀਖਿਓ ਬੇਗਹੀ। ਪਰ ਉਹ ਅੰਦਰਲੀ ਖਿੱਚ ਕੁਦਰਤ ਦੇ ਸੁਹਜ ਨਾਲ ਪ੍ਰੇਮ ਤੇ ਮਗਨਤਾ, ਕਾਦਰ ਦੀ ਖਿੱਚ ਵਿੱਚ ਲੀਨਤਾ ਤੇ ਜਗਤ ਦੀ ਵਿੱਦਿਆ ਤੇ ਪਦਾਰਥਾਂ ਦੀ ਪ੍ਰਾਪਤੀ ਦੀ ਉਦਾਸੀ, ਇਹ ਭਿੰਨੀ ਭਿੰਨੀ ਤਰੇਲ ਵਾਂਗੂ ਆਪਣੀ ਸਦਾ ਫੁਹਾਰ ਜਾਰੀ ਰੱਖਦੀ ਸੀ। ਇੱਕ ਦਿਨ ਇਸੇ ਪ੍ਰਕਾਰ ਦੀ ਉਸਤਾਦੀ ਉਦਾਸੀ ਵਿੱਚ ਉਸਤਾਦ ਨੇ ਕਿਹਾ, ਨਾਨਕ, ਕਈ ਦਿਨ ਤੋਂ ਤੂੰ ਪੜ੍ਹਦਾ ਨਹੀਂ, ਆਉਂਦਾ ਵੀ ਵੇਲੇ ਸਿਰ ਨਹੀਂ, ਟੁਰ ਵੀ ਆਪੇ ਜਾਂਦਾ ਹੈ। ਤਾਂ ਉਹਨਾਂ ਨੇ ਉੱਤਰ ਦਿੱਤਾ, ਮੈਂ ਪੜ੍ਹਿਆ ਹਾਂ, ਜੋ ਪੜ੍ਹਿਆ ਹਾਂ ਪੜ੍ਹਦਾ ਹਾਂ, ਜੋ ਪੜ੍ਹਾਉਂਦਾ ਹੈ। ਮੁੱਲਾ ਨੇ ਪੁੱਛਿਆ, ਕੌਣ ਹੈ ਜੋ ਤੈਨੂੰ ਪੜ੍ਹਾਉਂਦਾ ਹੈ ਤੇ ਕੀ ਪੜ੍ਹਾਉਂਦਾ ਹੈ? ਉਸ ਵੇਲੇ ਉਹਨਾਂ ਦੇ ਹੱਥ ਇੱਕ ਸੰਚੀ ਲਿਖੀ ਹੋਈ ਸੀ ਜੋ ਉਹਨਾਂ ਨੇ ਮੁੱਲਾਂ ਦੇ ਹੱਥ ਦਿੱਤੀ। ਇਹ ਸੀ ਹਰਫੀ ਸੀ, ਹਰਫ ਕਹਿੰਦੇ ਆ ਅੱਖਰਾਂ ਨੂੰ। ਇਹ ਸੀ ਹਰਫੀ ਸੀ ਜਿਸ ਵਿੱਚ ਇੱਕ ਇੱਕ ਫਾਰਸੀ ਹਰਫ ਦੇ ਅੱਗੇ ਉਸ ਦੇ ਅਰਥ ਵਿਰਾਗ ਤੇ ਵਾਹਿਗੁਰੂ ਦੇ ਜਸ ਨਾਲ ਭਰੇ ਹੋਏ ਲਿਖੇ ਸਨ। ਇਹ ਪੜ੍ਹ ਕੇ ਮੁੱਲਾਂ ਦਾ ਸੀਸ ਨਿਉ ਗਿਆ ਤੇ ਉਸਨੇ ਕਿਹਾ ਕਿ ਤੁਸੀਂ ਉੱਚੇ ਇਲਮ ਦੇ ਆਲਮ ਹੋ। ਆਲਮ ਦਾ ਮਤਲਬ ਹੁੰਦਾ ਵਿਦਵਾਨ। ਤੁਸੀਂ ਰੱਬ ਦੇ ਹੋ, ਉਸ ਦੇ ਆਪਣੇ ਹੋ। ਇਹ ਉਮਰ, ਇਹ ਖਿਆਲ ਤੁਸਾਂ ਵਿੱਚ ਅੱਲਾ ਬੋਲਦਾ ਹੈ। ਇਹ ਕਹਿ ਕੇ ਸੀਸ ਨਿਵਾਇਆ। ਉਹ ਜਿਹੜਾ ਮੌਲਵੀ ਸੀ ਮੁੱਲਾ, ਤੇ ਮੁੱਲਾ ਨੇ ਵੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਸੀਸ ਨਿਵਾ ਦਿੱਤਾ। ਗੁਰੂ ਜੀ ਘਰ ਆ ਗਏ। ਹੁਣ ਫੇਰ ਉਹ ਰੰਗ ਵੱਜ ਗਿਆ, ਜਾਂ ਬਨ ਵਿੱਚ ਦਿਨ ਬਿਤਾ ਆਉਣਾ ਜਾਂ ਸਾਰਾ ਦਿਨ ਲੰਮੀ ਤਾਣ ਕੇ ਪਏ ਰਹਿਣਾ, ਬੋਲਣਾ ਚੱਲਣਾ ਵੀ ਬੰਦ ਕਰ ਛੱਡਿਆ, ਅੰਨ ਵੀ ਕਦੇ ਖਾਧਾ ਨਾ। ਇਸ ਤੋਂ ਚਿੰਤਾ ਵਧੀ ਤੇ ਖਿਆਲ ਪਰਿਵਾਰ ਨੂੰ ਇਹ ਆਇਆ ਕਿ ਬਨ ਵਿੱਚ ਫਿਰਦਿਆਂ ਕੋਈ ਸਾਇਆ ਆਸੇਬ ਹੋ ਗਿਆ ਹੈ। ਇਸ ਲਈ ਸਲਾਹ ਠਹਿਰੀ ਕਿ ਜਿਸ ਨੇ ਫਾਰਸੀ ਪੜ੍ਹਾਈ ਹੈ ਉਸ ਮੁੱਲਾ ਨੂੰ ਬੁਲਾਇਆ ਜਾਵੇ।
ਮਤਲਬ ਕਿ ਉਹਨਾਂ ਨੇ ਸੋਚਿਆ ਵੀ ਬਨਾਂ ਵਿੱਚ ਫਿਰਦਾ ਰਹਿੰਦਾ, ਕੋਈ ਭੂਤ ਪ੍ਰੇਤ ਚਿੰਬੜ ਗਿਆ, ਵੀ ਕੋਈ ਨਾ ਕੋਈ ਟੂਣੇ ਟਾਮਣ ਵਾਲਾ ਜਿਹੜਾ ਮੁੱਲਾ ਹੈਗਾ ਉਸ ਨੂੰ ਬੁਲਾਇਆ ਜਾਵੇ। ਕਿਉਂਕਿ ਆਮ ਤੌਰ ਤੇ ਗੱਲ ਜਗਤ ਵਿੱਚ ਪ੍ਰਸਿੱਧ ਹੈ ਵੀ ਜਿਹੜੇ ਮੁਸਲਮਾਨ ਮੁੱਲਾ ਮੌਲਵੀ ਨੇ, ਕਾਜੀ ਹੈਗੇ ਆ, ਉਹਨਾਂ ਦੇ ਕੋਲ ਇਸ ਤਰ੍ਹਾਂ ਦੀ ਕੋਈ ਕਾਫੀ ਵਿੱਦਿਆ ਹੁੰਦੀ ਹੈ ਜਿਸ ਨੂੰ ਕਾਲਾ ਇਲਮ ਆਦਿ ਕੋ ਕਹਿੰਦੇ ਆ, ਵੀ ਉਹ ਜਿਵੇਂ ਜਾਦੂ ਟੂਣਾ, ਧਾਗਾ ਤਵੀਤ ਇਸ ਤਰ੍ਹਾਂ ਦਾ ਉਹ ਕੁਛ ਕਰਦੇ ਰਹਿੰਦੇ ਆ। ਤੋ ਪਰਿਵਾਰ ਨੇ ਸੋਚਿਆ ਵੀ ਉਸ ਨੂੰ ਬੁਲਾਇਆ ਜਾਵੇ। ਮੁੱਲਾ ਨੂੰ ਬੁਲਾਇਆ। ਮੁੱਲਾ ਨੇ ਆ ਕੇ ਬਹੁਤ ਯਤਨ ਕੀਤੇ, ਪਰ ਉਹ ਜਿਵੇਂ ਪਏ ਸਨ ਅੱਖਾਂ ਮੀਟ ਕੇ ਪਈ ਰਹੇ। ਜਦ ਮੁੱਲਾ ਹਾਰ ਗਿਆ ਤਾਂ ਉਸਨੇ ਹੌਲੇ ਜਿਹੇ ਕਿਹਾ, ਨਾਨਕ, ਜਿਸ ਸਾਈਂ ਦਾ ਤੂੰ ਪਿਆਰਾ ਹੈ ਉਸ ਦੇ ਸਦਕੇ ਇੱਕ ਵਾਰੀ ਤਾਂ ਉੱਠ ਬੈਠ। ਆਪਣੇ ਪਿਆਰੇ ਦਾ ਵਾਸਤਾ ਸੁਣਦੇ ਸਾਰ ਆਪ ਜੀ ਉੱਠ ਬੈਠੇ। ਚਾਦਰ ਵਿੱਚ ਲੁਕਿਆ ਮੂੰਹ ਚਾਦਰ ਵਿੱਚ ਲੁਕਿਆ ਮੂੰਹ ਜੋ ਉਦਾਸੀ ਦਾ ਬੱਦਲ ਨਿਕਲਣਾ ਚਾਹੀਦਾ ਸੀ, ਪੁੰਨਿਆਂ ਦਾ ਚੰਦ ਚਮਕਾਰ ਮਾਰਦਾ ਦਿਸਿਆ। ਅੱਖੀਆਂ ਵਿੱਚ ਲਾਲ ਡੋਰੇ ਅੰਗੂਰਾਂ ਵਾਂਗੂ ਭਖ ਭਖ ਕਰ ਰਹੇ ਸਨ ਤੇ ਇੱਕ ਪਿਆਰ ਭਰੀ ਅਰਦਾਸ ਉਹਨਾਂ ਵਿੱਚੋਂ ਚੋ ਚੋ ਪੈ ਰਹੀ ਸੀ। ਇੱਕ ਸੈਨਤ ਝਿੜਕਦੀ ਨੈਣਾਂ ਤੋਂ ਬਰਸਦੀ ਸੀ, ਇੱਕ ਰਮਜ ਵੈਰਾਗ ਦੀ ਸੀ, ਇੱਕ ਮਟਕ ਉਤਲੇ ਪਾਸੇ ਦੀ ਖਿੱਚ ਤੇ ਰਸ ਦੀ ਸੀ। ਬੜੀ ਮਿੱਠੀ ਸੁਰ ਵਿੱਚ ਬੋਲੇ, ਹਾਂ ਬੋਲੇ ਉਸ ਬੋਲੀ ਵਿੱਚ ਜੋ ਫਾਰਸੀ ਹੀ ਹੈ ਕਿ ਸਭ ਤੋਂ ਪਹਿਲੀ ਉਰਦੂ ਦੀ ਮਾਂ ਹੈ। ਅਰਥਾਤ ਫਾਰਸੀ ਵਿੱਚ ਕਿਤੇ ਕੋਈ ਹਿੰਦੁਸਤਾਨੀ ਦਾ ਲਫ਼ਜ਼ ਪੈ ਜਾਣਾ, ਉਸ ਫਾਰਸੀ ਵਿੱਚ ਜੋ ਪੰਜਾਬੀ ਨਾਲ ਅਜੇ ਸੈਨਤਾ ਮਾਰ ਲੱਗੀ ਸੀ। ਤੋ ਆਪ ਜੀ ਬੋਲੇ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਫਿਰ ਬੈਠੇ ਹੋ ਕੇ ਬਚਨ ਕੀਤਾ। ਉਹ ਵਚਨ ਜਿਹੜਾ ਤਿਲੰਗ ਰਾਗ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਮਹਾਰਾਜ ਜੀਆਂ ਨੇ ਬਚਨ ਕੀਤਾ, ਯਕ ਅਰਜ ਗੁਫਤਮ ਪੇਸ ਤੋ ਦਰਗੋਸ ਕੁਨ ਕਰਤਾਰ, ਹੱਕਾ ਕਰੀਮ ਤੂ ਬੇਐਬ ਪਰਵਰਦਗਾਰ। ਦੁਨੀਆ ਮੁਕਾਮੇ ਫਾਨੀ ਤਹਿਕੀਕ ਦਿਲਦਾਨੀ, ਮਮ ਸਰ ਮੁਏ ਅਜ਼ਰਾਈਲ ਗਿਰਫਤ ਹੈ ਦਿਲ ਹੇਚ ਨਾ ਦਾਨੀ। ਰਹਾਉ। ਜਨ ਪਿਸਰ ਪਦਰ ਬਿਰਾਦਰਾਂ ਕਸਨੇਸ ਦਸਤੰਗੀਰ, ਆਖਿਰ ਬਿਆਫਤਮ ਕਸਨਾ ਦਰਦ ਚੂੰ ਸ਼ਬਦ ਤਕਬੀਰ। ਸਭ ਰੋਜ ਗਸਤਮ ਦਰ ਹਵਾ ਕਰਦੇਮ ਬਦੀ ਖਿਆਲ, ਗਾਹੇ ਨਾ ਨੇਕੀ ਕਾਰ ਕਰਦਮ, ਮਮ ਈ ਚਿਨੀ ਅਹਿਵਾਲ। ਬਦਬਖਤ ਹਮ ਚੂ ਬਖੀਲ ਗਾਫਿਲ, ਬੇਨਜਰ ਬੇਬਾਕ। ਨਾਨਕ ਬੁਗਇਦ ਜਨ ਤੁਰਾ, ਤੇਰੇ ਚਾਕਰਾਂ ਪਾ ਖਾਕ। ਇਹ ਜਿਹੜੇ ਗੁਰਬਾਣੀ ਦੇ ਸ਼ਬਦ ਇਸ ਗ੍ਰੰਥ ਦੇ ਵਿੱਚ ਲਿਖੇ ਹਨ, ਕਈ ਵਾਰੀ ਲਿਖਣ ਵੇਲੇ ਸੁਧਾਈ ਕਰਨ ਲੱਗਿਆਂ ਸ਼ਬਦਾਂ ਦੇ ਵਿੱਚ ਕੁਝ ਘਾਟ ਵਾਧ ਰਹਿ ਜਾਂਦੀ ਹੈ। ਜਿਵੇਂ ਇਸ ਸ਼ਬਦ ਦੇ ਵਿੱਚ ਵੀ ਜਿਹੜੀ ਦੋ ਨੰਬਰ ਪੰਕਤੀ ਹੈ, ਉਸ ਦੇ ਵਿੱਚ ਇੱਕ ਸ਼ਬਦ ਇਸ ਦੇ ਵਿੱਚ ਛੱਡ ਹੋ ਗਿਆ। ਬਚਨ ਹੈ, ਜਕ ਅਰਜ ਗੁਫਤਮ ਪੇਸ ਤੋ ਦਰਗੋਸ ਕੁਨ ਕਰਤਾਰ, ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਗਾਰ। ਇਉਂ ਵਚਨ ਸੀ, ਪਰ ਇੱਕ ਸ਼ਬਦ ਇਸ ਦੇ ਵਿੱਚ ਕਿਸੇ ਕਾਰਨ ਲਿਖਿਆ ਨਹੀਂ ਜਾ ਸਕਿਆ। ਚਲੋ ਰਹੋ ਵਿਚਾਰ। ਇਹ ਉਚਾਰ ਕੇ ਆਪ ਨੇ ਮੁੱਲਾਂ ਨੂੰ ਸਮੋਧ ਕੀਤਾ ਕਿ ਆਯੂ ਐਉਂ ਵਿਰਥਾ ਜਾ ਰਹੀ ਹੈ, ਸੰਭਾਲੋ। ਮੁੱਲਾਂ ਤੇ ਉਪਦੇਸ਼ ਦਾ ਅਜੀਬ ਅਸਰ ਹੋਇਆ। ਹੱਥ ਜੋੜ ਬੋਲਿਆ, ਚਰਨ ਸ਼ਰਨ ਮੈਂ ਕੀਨੋ ਪਰਨਾ, ਹਰਹੁ ਮੋਹਿ ਜਗ ਜਨਮ ਰੋ ਮਰਨਾ। ਬਿਰਧਨ ਤੇ ਤੁਮ ਬਿਰਧ ਵਡੇਰੇ, ਕਰ ਉਪਦੇਸ਼ ਕਟੋ ਦੁਖ ਮੇਰੇ। ਤੁਸੀਂ ਮੇਰੇ ਵੱਡਿਆਂ ਦੇ ਵੱਡਿਓ, ਕਿਰਪਾ ਕਰਕੇ ਮੇਰੇ ਦੁੱਖ ਕੱਟੋ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਮੁੱਲਾਂ ਨੇ ਬੇਨਤੀ ਕੀਤੀ। ਦੇਖੋ, ਮੁੱਲਾਂ ਨੂੰ ਬੁਲਾਇਆ ਤਾਂ ਸੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਭਲਾ ਕਰਨ ਵਾਸਤੇ, ਵੀ ਇਹਨੂੰ ਕੋਈ ਓਪਰੀ ਸ਼ੈ ਚਿੰਬੜੀ ਆ, ਭੂਤ ਪ੍ਰੇਤ ਚਿੰਬੜਿਆ, ਵੀ ਮੁੱਲਾਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਠੀਕ ਕਰ ਦੇਗਾ। ਪਰ ਕੀ ਪਤਾ ਸੀ ਵੀ ਉਹੀ ਮੁੱਲਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਤੋਂ ਉਪਦੇਸ਼ ਲਵੇਗਾ। ਫਿਰ ਤਾਂ ਆਪ ਨੇ ਉਪਦੇਸ਼ ਦਿੱਤਾ, ਇਲਾਹੀ ਰੰਗਤ ਦਾ ਰੰਗ ਲਾਇਆ ਤੇ ਅੰਤਮ ਹੁਕਮ ਇਹ ਦਿੱਤਾ, ਸਤਨਾਮ ਇੱਕ ਚਿਤ ਲਿਵ ਲਾਈ, ਜਪਹੁ ਦੇਹ ਅਭਿਮਾਨ ਗਵਾਈ। ਸਤ ਸੰਗਤ ਕੀ ਸੇਵ ਅਭੰਗਾ, ਕਰੋ ਸੁਖਦ ਨਿਤ ਸੰਗ ਉਮੰਗਾ। ਮੁੱਲਾ ਰਾਜੀ ਕਰਨ ਆਇਆ, ਆਪ ਰਾਜੀ ਹੋ ਕੇ ਟੁਰ ਗਿਆ। ਫਿਰ ਆਪ ਕਈ ਦਿਨ ਉਸੇ ਤਰ੍ਹਾਂ ਫੇਰ ਪਏ ਰਹੇ। ਕਦੇ ਅਗੰਮ ਅਕਹਿ ਖੇੜੇ ਤੇ ਕਦੇ ਮੌਨ ਚੁੱਪ ਧਾਰ ਕੇ ਪਏ ਰਹਿਣਾ। ਇਹ ਦੋ ਰੰਗ ਅਚਰਜ ਸੀਗੇ। ਕਦੇ ਤਾਂ ਮਹਾਰਾਜ ਨੇ ਮਤਲਬ ਖਿੜੇ ਹੀ ਰਹਿਣਾ, ਖੁਸ਼ ਰਹਿਣਾ ਬਹੁਤ ਜ਼ਿਆਦਾ, ਤੇ ਕਦੇ ਮੌਨ ਧਾਰ ਲੈਣੀ, ਬਿਲਕੁਲ ਚੁੱਪ ਰਹਿਣਾ, ਉਦਾਸੀ ਹੋਈ ਲੱਗਣੀ ਲੋਕਾਂ ਨੂੰ ਵੀ ਇਹ ਉਦਾਸ ਹੋਇਆ ਫਿਰਦਾ। ਇਹ ਦੋਨੇ ਰੰਗ ਅਚਰਜ ਸੀ। ਜਾਪਦਾ ਹੈ ਕਿ ਉਹਨਾਂ ਦੇ ਆਪਣੇ ਰੂਹਾਨੀ ਹੁਲਾਰੇ, ਰਚਨਾ ਦੇ ਰਸ ਰੰਗ, ਕੁਦਰਤ ਦੇ ਸੋਹਜ, ਕਾਦਰ ਦੀਆਂ ਅੰਦਰੋਂ ਬਾਹਰੋਂ ਛੋਹਾਂ ਤਾਂ ਉਹਨਾਂ ਨੂੰ ਅੰਦਰਲੇ ਦੇ ਉੱਚੇ ਚਾਅ ਵਿੱਚ ਰੱਖਦੀਆਂ ਸਨ। ਪਰ ਜਗਤ ਦਾ ਦੁੱਖ, ਜਗਤ ਜਲੰਦੇ ਦੀ ਪੀੜਾ ਇਹ ਕਿਵੇਂ ਦੂਰ ਹੋਵੇ? ਉਹਨਾਂ ਨੂੰ ਚੁੱਪ ਚਪੀਤੇ ਕਈ ਦਿਨ ਗੁੰਮ ਪਏ ਰਹਿਣ ਵਾਲੀ ਅਵਸਥਾ ਵਿੱਚ ਲੈ ਜਾਂਦੀਆਂ ਸਨ। ਹਿਰਦਾ ਜਗਤ ਦੇ ਕਸ਼ਟ ਸੁਣ ਸੁਣ ਕੇ ਜਗਤ ਰੱਖਿਆ ਕਿਵੇਂ ਹੋਵੇ ਦੇ ਦਰਦ ਵਿੱਚ ਹਮਦਰਦ ਹੋ ਜਾਂਦਾ ਸੀ। ਸੋ ਇਹ ਚਾਰ ਉਹਨਾਂ ਜ਼ਮਾਨਿਆਂ ਦੇ ਵਿੱਚ ਵਿੱਦਿਆ ਪੜ੍ਹਾਉਣ ਵਾਲੇ ਜਿਹੜੇ ਆਗੂ ਪੁਰਖ ਸੀਗੇ, ਉਹਨਾਂ ਦਾ ਇਤਿਹਾਸ ਆਪ ਜੀਆਂ ਨੇ ਸਰਵਣ ਕੀਤਾ। ਪੰਡਤ ਹਰਦਿਆਲ ਜੀ, ਗੋਪਾਲ ਪਾਂਧਾ ਜੀ, ਪੰਡਤ ਬ੍ਰਿਜਨਾਥ ਜੀ ਤੇ ਚੌਥੇ ਨੰਬਰ ਤੇ ਇੱਕ ਮੁੱਲਾ ਰੁਕਨਦੀਨ। ਇਸ ਤੋਂ ਬਾਅਦ ਜਿਹੜਾ ਅੱਗੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਇਤਿਹਾਸ ਆਏਗਾ, ਉਹਨਾਂ ਦੇ ਬਚਨ ਆਉਣਗੇ। ਜਿਸ ਤਰ੍ਹਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਮੱਝੀਆਂ ਚਾਰੀਆਂ, ਸੱਪ ਨੇ ਛਾਂ ਕੀਤੀ, ਇਹ ਸਾਰਾ ਇਤਿਹਾਸ ਆਪਾਂ ਸਾਰੇ ਕੱਲ੍ਹ ਨੂੰ ਸਰਵਣ ਕਰਾਂਗੇ। ਸੋ ਆਓ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਇਤਿਹਾਸ ਸੁਣਨ ਵਾਸਤੇ ਪਹੁੰਚੀ ਹੋਈ ਸਾਰੀ ਸੰਗਤ ਦਾ ਧੰਨਵਾਦ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।